ਮੈਂ 1899 ਮੱਕੀ ਜੀ 5-6 ਸਾਲਾਂ ਤੋਂ ਕਰ ਰਿਹਾ ਜੀ ਅਤੇ ਅਸੀਂ ਪਾਇਨਰ ਦਾ ਵੀ ਸਾਨੂੰ ਮਲੇਰਕੋਟਲੇ ਸੰਕਲਪ ਵਾਲਿਆਂ ਦੀ ਅਸੀਂ ਪਹੁੰਚ ਕੀਤੀ ਜੀ, ਉੱਥੇ ਸਾਨੂੰ ਬੀਜ ਮਿਲਿਆ ਜੀ। ਉੱਥੋਂ 3500 ਨੂੰ ਸਾਨੂੰ ਇਹ ਥੈਲੀ ਦਿੱਤੀ ਹੈ ਜੀ। ਉਹਨਾਂ ਨੇ ਮਤਲਬ ਬਿੱਲ, ਉਹਨਾਂ ਨੇ ਕਿਹਾ ਵੀ ਇਹਦਾ ਬਿੱਲ ਵੀ ਦੇਵਾਂਗੇ ਤੁਹਾਨੂੰ ਅਸੀਂ, ਮਤਲਬ ਜਿਹੜਾ ਰੇਟ ਹੋਊਗਾ ਉਸ ਰੇਟ 'ਤੇ ਜੀ। ਅਤੇ ਅਸੀਂ ਉੱਥੋਂ ਲਿਆਂਦੀ ਜੀ, ਸਾਨੂੰ ਲੋੜ ਸੀਗੀ ਇਹਦੀ ਮੱਕੀ ਦੀ, ਅਤੇ ਜਦ ਅਸੀਂ ਬੀਜੀ ਜੀ ਇਹ ਮੱਕੀ ਤਾਂ ਇਹ ਮੱਕੀ ਡੁਪਲੀਕੇਟ ਨਿਕਲ ਗਈ ਜੀ। ਮੈਂ 1899 ਮੱਕੀ ਜੀ 5-6 ਸਾਲਾਂ ਤੋਂ ਕਰ ਰਿਹਾ ਜੀ ਅਤੇ ਅਸੀਂ ਪਾਇਨਰ ਦਾ ਵੀ ਸਾਨੂੰ ਮਲੇਰਕੋਟਲੇ ਸੰਕਲਪ ਵਾਲਿਆਂ ਦੀ ਅਸੀਂ ਪਹੁੰਚ ਕੀਤੀ ਜੀ, ਉੱਥੇ ਸਾਨੂੰ ਬੀਜ ਮਿਲਿਆ ਜੀ। ਉੱਥੋਂ 3500 ਨੂੰ ਸਾਨੂੰ ਇਹ ਥੈਲੀ ਦਿੱਤੀ ਹੈ ਜੀ। ਉਹਨਾਂ ਨੇ ਮਤਲਬ ਬਿੱਲ, ਉਹਨਾਂ ਨੇ ਕਿਹਾ ਵੀ ਇਹਦਾ ਬਿੱਲ ਵੀ ਦੇਵਾਂਗੇ ਤੁਹਾਨੂੰ ਅਸੀਂ, ਮਤਲਬ ਜਿਹੜਾ ਰੇਟ ਹੋਊਗਾ ਉਸ ਰੇਟ 'ਤੇ ਜੀ। ਅਤੇ ਅਸੀਂ ਉੱਥੋਂ ਲਿਆਂਦੀ ਜੀ, ਸਾਨੂੰ ਲੋੜ ਸੀਗੀ ਇਹਦੀ ਮੱਕੀ ਦੀ, ਅਤੇ ਜਦ ਅਸੀਂ ਬੀਜੀ ਜੀ ਇਹ ਮੱਕੀ ਤਾਂ ਇਹ ਮੱਕੀ ਡੁਪਲੀਕੇਟ ਨਿਕਲ ਗਈ ਜੀ।
ਹੂੰ। ਕਿਵੇਂ ਪਤਾ ਲੱਗਿਆ ਤੁਹਾਨੂੰ ਕਿ ਡੁਪਲੀਕੇਟ ਹੈ ਇਹ?
ਡੁਪਲੀਕੇਟ ਜੀ ਅਸੀਂ ਇਹ ਆਪਣੇ ਪਾਇਨਰ ਵਾਲਿਆਂ ਨੂੰ ਚੈੱਕ ਕਰਾਈ ਜੀ, ਉਹਨਾਂ ਨੇ ਕਲੀਅਰ ਕਰਤਾ ਜੀ ਵੀ ਇਹ ਡੁਪਲੀਕੇਟ ਆ ਜੀ, ਇਹ ਸਾਡੀ ਮੱਕੀ ਨਿਕਲਣ ਦੇ ਵਿੱਚ ਵੀ ਦਿੱਕਤ ਆ ਰਹੀ ਹੈ ਜੀ।
ਇਸ ਤੋਂ ਬਾਅਦ ਤੁਸੀਂ ਹੁਣ ਗੱਲਬਾਤ ਕਰੀ ਫਿਰ ਉਹਦੇ ਨਾਲ ਗਏ ਦੁਕਾਨ 'ਤੇ ਉਹਦੇ ਲਵੇ ਬੰਦੇ ਲਵੇ?
ਦੁਕਾਨ 'ਤੇ ਗਏ ਤੇ ਜੀ ਉਹ ਸਾਨੂੰ ਧਮਕਾਉਣ ਲੱਗ ਗਿਆ ਜੀ ਅਤੇ ਵੀ ਜੋ ਕਾਰਵਾਈ ਕਰਵਾਉਣੀ ਆ ਕਰਵਾ ਦਿਓ। ਅਤੇ ਜਦੋਂ ਗਏ ਜੀ ਦੁਕਾਨ 'ਤੇ, ਉਹ ਦੁਕਾਨ ਦਾ ਸ਼ਟਰ ਸਿੱਟ ਕੇ ਵਗ ਗਿਆ ਜੀ।
ਜਾ ਰਹੇ ਹੋ?
ਖੇਤੀਬਾੜੀ ਮਹਿਕਮੇ ਨਾਲ ਗੱਲ ਕਰੀ ਤੀ ਜੀ, ਉਹ ਕਹਿੰਦੇ ਵੀ ਤੁਸੀਂ ਚੀਫ ਦੇ ਐਪਲੀਕੇਸ਼ਨ ਦੇਵੋ ਜੀ। ਅਤੇ ਸਾਨੂੰ ਤਾਂ ਜੀ ਇਹ ਹੁਣ ਦੁਬਾਰੇ ਬੀਜਣੀ ਪੈਣੀ ਹੈ ਜੀ, ਸਾਡਾ ਤਾਂ ਖਰਚਾ ਦੁੱਗਣਾ ਖਰਚਾ ਹੋ ਗਿਆ ਜੀ ਸਾਡਾ, ਅਤੇ ਪਹਿਲਾਂ ਅਸੀਂ ਇੰਨੇ ਪੈਸੇ ਲਾਏ ਨੇ ਜੀ। ਇਹਦੀ ਬਹਾਈ ਕਰਾਂਗੇ ਜੀ, ਬਹਾ ਕੇ ਨਵੇਂ ਸਿਰੇ ਇਹਦੀ ਬਜਾਂਤ ਕਰਾਂਗੇ ਜੀ, ਨਵੇਂ ਸਿਰੇ ਸਾਰਾ ਰੇਹ ਪੱਤ ਪਊਗਾ ਜੀ। ਮਸ਼ੀਨ ਵਾਲਿਆਂ ਨੂੰ ਅਸੀਂ ਤਾਂ ਮੁਆਵਜ਼ਾ ਮੰਗਦੇ ਹਾਂ ਜੀ ਵੀ ਸਾਡਾ ਜਿੰਨਾ ਖਰਚਾ ਹੋਇਆ, ਜਿੰਨੀਆਂ ਥੈਲੀਆਂ ਬਚੀਆਂ ਪਈਆਂ ਨੇ ਸਾਡੀਆਂ ਵਾਪਸ ਕਰੀਆਂ ਜਾਣ, ਅਤੇ ਜਿਹੜਾ ਬੀਜ ਬੀਜਿਆ ਗਿਆ ਜੀ ਉਹਦਾ ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ।
ਇਸ ਵਾਰ ਮੱਕੀ ਦੇ ਬੀਜ ਦੀ ਬਹੁਤ ਸ਼ਾਰਟੇਜ ਚੱਲ ਰਹੀ ਸੀਗੀ ਅਤੇ ਕਿਤੋਂ ਨਹੀਂ ਮਿਲ ਰਿਹਾ ਸੀਗਾ, 1899 ਦੀ ਖਾਸ ਕਰ। ਅਤੇ ਸਾਨੂੰ ਪਤਾ ਲੱਗਿਆ ਜੀ ਮਲੇਰਕੋਟਲੇ ਕਿਸੇ ਦੁਕਾਨ 'ਤੇ ਪਿਆ, ਸੰਕਲਪ ਦੁਕਾਨ ਆ ਕੋਈ, ਅਤੇ ਉੱਥੋਂ ਪਤਾ ਲੱਗਿਆ ਅਤੇ ਅਸੀਂ ਮੱਕੀ ਉੱਥੋਂ ਲੈ ਲਈ। ਉਹਨਾਂ ਨੇ ਨਾ ਤਾਂ ਸਾਨੂੰ ਬਿੱਲ ਪੂਰੇ ਦਾ ਕੱਟ ਕੇ ਦਿੱਤਾ, ਮੱਕੀ ਥੈਲੀ ਸਾਨੂੰ 3500 ਦੀ ਦਿੱਤੀ ਹੈ ਅਤੇ ਬਿੱਲ ਕਹਿੰਦੇ ਤੁਸੀਂ 2500 ਦਾ ਲੈ ਜਾਓ। ਅਤੇ ਉਹ ਲਿਆ ਕੇ ਬੀਜੀ ਅਸੀਂ ਜਦੋਂ, ਉਹਦੇ ਵਿੱਚ ਹੁਣ ਕੇਰਾਂ ਉੱਗੇ ਹੀ ਸਾਰੀ, ਉਹਦੇ ਵਿੱਚੋਂ ਹੁਣ ਕੱਲੇ ਕੱਲੇ ਟਾਂਡੇ ਰਹਿ ਗਏ, ਬਾਕੀ ਸੁੱਕ ਰਹੇ ਨੇ ਸਾਰੇ। ਇਹ ਹੁਣ ਐ ਮੰਨ ਲਓ ਜੀ, ਪਹਿਲਾਂ ਇਹ ਬੀਜੀ, ਇਹਦੇ ਵਿੱਚ DAP ਪਿਆ ਹੈਗਾ, ਵਹਾਈ ਦਾ ਖਰਚਾ ਆਇਆ, ਮਸ਼ੀਨ ਵਾਲੇ ਨੂੰ ਦਿੱਤੇ ਨੇ, ਇਹੀ ਸਾਰਾ ਕੁਝ ਦੁਬਾਰੇ ਕਰਨਾ ਪਊਗਾ ਜੀ। ਅਸੀਂ ਹਾਲੇ ਦੁਕਾਨ 'ਤੇ ਗਏ ਸੀ ਜਿਹਤੋਂ ਬੀਜ ਲੈ ਕੇ ਆਏ ਹਾਂ ਡੀਲਰ ਕੋਲ।
ਡੀਲਰ।
ਉਹ ਕੀ ਕਹਿੰਦਾ?
ਹਾਂ, ਡੀਲਰ ਕੋਲ ਗਏ ਸੀਗੇ, ਉਹ ਕਹਿੰਦੇ, ਉਹਨਾਂ ਨਾਲ ਗੱਲ ਕਰੀ ਵੀ ਮੱਕੀ ਡੁਪਲੀਕੇਟ ਨਿਕਲਿਆ ਜੀ। ਉਹ ਕਹਿੰਦੇ ਜੀ ਵੀ ਅਸੀਂ ਇਸ ਵਾਰ ਜਿਵੇਂ ਸਾਨੂੰ ਮਗਰੋਂ ਆਉਂਦੀ ਅਸੀਂ ਉਵੇਂ ਹੀ ਵੇਚ ਦਿੰਦੇ ਹਾਂ, ਵੀ ਇਹ 'ਚ ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਜਦੋਂ ਮਾੜਾ ਮੋਟਾ ਅਸੀਂ ਕਿਹਾ ਵੀ ਤੂੰ ਸਾਨੂੰ ਕੋਈ ਮੁਆਵਜ਼ਾ ਦੇ, ਉਹ ਕਹਿੰਦਾ ਜੋ ਕਾਰਵਾਈ ਕਰਾਉਣੀ ਆ ਤੁਸੀਂ ਕਰਾ ਲਓ।
ਨਹੀਂ ਨਹੀਂ, ਜਿਹੜੇ ਪਾਇਨੀਅਰ ਕੰਪਨੀ ਜਿਹੜਾ ਨਵਾਂ ਬੀਜ ਲੈ ਕੇ ਆਏ ਹੋ, ਉਹਨਾਂ ਨਾਲ ਗੱਲ, ਉਹਨਾਂ ਨੇ ਦੱਸਿਆ ਵੀ ਕਿ ਨਕਲੀ ਹੈ ਇਹ?
ਹਾਂਜੀ, ਉਹਨਾਂ ਨੇ ਦੱਸਿਆ ਹੈਗਾ।
ਉਹਨਾਂ ਨੇ ਸਾਨੂੰ ਸਾਰੀਆਂ
ਖੇਤੀਬਾੜੀ ਦਫ਼ਤਰ 'ਚੋਂ ਵੀ ਪਤਾ ਲੱਗਿਆ ਜੀ ਸਾਨੂੰ। ਉਸ ਟਾਈਮ ਸ਼ਾਰਟ ਹੀ ਇੰਨੀ ਜ਼ਿਆਦਾ ਸੀ ਜੀ, ਸਾਨੂੰ ਐਵੇਂ ਸੀ ਜਿੱਥੋਂ ਮਿਲਦੀ ਹੈ ਬੀਜ ਲਈਏ।
ਕਿੰਨਾ ਖੇਤ ਲਾਇਆ ਤੁਸੀਂ, ਨੁਕਸਾਨ ਹੋਇਆ?
4 ਏਕੜ ਹੈ ਜੀ।
4 ਏਕੜ ਹੈ ਜੀ।
ਚਾਰ।
ਹਾਂਜੀ।